ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੋਗ ਦੇ ਵਿੱਚ। ਤੇ ਅੱਜ ਆਪਾਂ ਚੱਲੇ ਹਾਂ ਜੀ ਪਾਉਂਟਾ ਸਾਹਿਬ। ਵੈਸੇ ਜਾਣਾ ਤਾਂ ਮਸੂਰੀ ਆ, ਤੇ ਪਹਿਲਾਂ ਜਾਵਾਂਗੇ ਪਾਉਂਟਾ ਸਾਹਿਬ, ਫਿਰ ਉਸ ਤੋਂ ਅੱਗੇ ਜਾਵਾਂਗੇ ਮਸੂਰੀ। ਤੁਹਾਨੂੰ ਦਿਖਾਉਂਦੇ ਆ ਆਪਣੀ ਜਰਨੀ, ਤੇ ਕਰੋ ਤੁਸੀਂ ਵੀ ਸਾਡੇ ਨਾਲ ਇੰਜੋਏ। ਤੇ ਆ ਜਾਓ ਫਿਰ। ਆਪਾਂ ਰੁਕੇ ਹਾਂ ਜੀ ਹੁਣ ਕੁਛ ਚਾਹ ਪਾਣੀ ਪੀਣ, ਤੇ ਇੱਥੇ ਰੁਕੇ ਹਾਂ ਮਯੂਰ ਸਿਮਰਨ ਢਾਬਾ ਵਾ ਇੱਥੇ ਰਾਜਪੁਰੇ। ਤੇ ਇੱਥੇ ਰੁਕੇ ਹਾਂ ਹੁਣ। ਇੱਕ ਗੱਡੀ ਪਿੱਛੇ ਆ ਤੇ ਅਸੀਂ ਪਹਿਲਾਂ ਆ ਗਏ। ਆਪਾਂ ਮਾਡੋਨਾ ਬਹੁਤ ਖਰਾਬ ਬੰਦਾ ਬਦਮਾਸ਼ ਆ ਇਹ।
ਲੋ ਵੀ ਆਪਾਂ ਹੁਣ ਇੱਥੋਂ ਚਾਹ ਪਾਣੀ ਛਕ ਲਿਆ।
ਹੁਣ ਆਪਾਂ ਨਿਕਲਣ ਲੱਗੇ ਆ। ਇੱਕ ਆਪਣੀ ਆਹ ਗੱਡੀ ਖੜੀ ਆ ਤੇ ਇੱਕ ਉਹ ਉੱਧਰ ਬਲੈਰੋ ਖੜੀ ਆ ਜੀ। ਦੋ ਗੱਡੀਆਂ ਜਾ ਰਹੀਆਂ ਨੇ, ਬਸ ਚੱਲਦੇ ਆ ਹੁਣ। ਲਓ ਜੀ, ਇੱਦਾਂ ਕਦੇ ਹੋ ਸਕਦਾ ਵੀ ਆਪਾਂ ਨਿਕਲੀਏ ਤੇ ਕੋਈ ਪੰਗਾ ਨਾ ਪਵੇ। ਗੱਡੀ ਹੋਈ ਖਰਾਬ ਬਲੀਨੋ, ਮਤਲਬ ਚੱਲਦੀ ਪਈ ਆ, ਝਟਕੇ ਮਾਰਦੀ ਆ, ਵਿੱਚ ਵਿੱਚ ਰੁਕੀ ਵੀ ਜਾਂਦੀ ਆ, ਬੰਦ ਹੋ ਜਾਂਦੀ ਆ। ਤੇ ਹੁਣ ਆਇਆ ਏਜੰਸੀ, ਅੰਬਾਲੇ ਪਹੁੰਚ ਗਏ ਅਸੀਂ। ਤੇ ਬਲੈਰੋ ਆਪਣੀ ਉਹ ਖੜੀ ਆ ਇੱਧਰ। ਆਪਾਂ ਮੈਡਮ, ਕਿਵੇਂ ਦਾ ਤੈਨੂੰ ਫੀਲ ਹੋ ਰਿਹਾ
ਬੁਰਾ।
ਹੈ?
ਬੁਰਾ ਫੀਲ ਹੋ ਰਿਹਾ।
ਇਹਨੂੰ ਬੁਰਾ ਫੀਲ ਹੋ ਰਿਹਾ। ਸ਼ੁਕਰ ਆ ਗੱਡੀ ਚੱਲਦੀ ਪਈ ਆ, ਨਹੀਂ ਤਾਂ ਕਈਆਂ ਦੀ ਗੱਡੀ ਇੱਥੇ ਬੰਦ ਹੀ ਹੋ ਗਈ ਸੀਗੀ। ਦੇਖੇ ਰਸਤੇ ਵਿੱਚ ਦੋ ਤਿੰਨ ਗੱਡੀਆਂ ਬੰਦ ਸੀਗੀਆਂ। ਤੇ ਹੁਣ ਚੈੱਕਅਪ ਕਰਾਉਂਦੇ ਆ ਇਹਦਾ ਤੇ ਦੇਖਦੇ ਆ ਕੀ ਕਹਿੰਦੇ ਨੇ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਲਾਡੀ ਦੀ ਗੱਡੀ ਖਰਾਬ ਹੋ ਗਈ, 2 ਘੰਟੇ ਹੋ ਗਏ ਸਾਨੂੰ ਉਹ ਸ਼ੰਭੂ ਬਾਰਡਰ ਤੋਂ ਘੁੰਮ ਕੇ ਆਉਂਦਿਆਂ ਨੂੰ, ਹੌਲੀ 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 ਹੌਲੀ। ਇੱਥੇ ਆ ਕੇ ਹੁਣ ਏਜੰਸੀ ਲੱਭੀ ਇੱਕ ਅੰਬਾਲੇ, ਦਿਖਾਉਂਦੇ ਆ ਉਹਨੂੰ ਕੀ ਹੋਇਆ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਕਿੱਥੇ ਜਾਣਾ ਦੀਦੀ?
ਪੁੱਤ ਹੁਣ ਆਪਾਂ ਪਹਿਲਾਂ ਮਸੂਰੀ ਨਹੀਂ, ਪਹਿਲਾਂ ਆਪਾਂ ਪਾਉਂਟਾ ਸਾਹਿਬ ਜਾਣਾ। ਬਾਬਾ ਕਹਿੰਦਾ ਪਹਿਲਾਂ ਇੱਧਰ ਆਓ, ਫੇਰ ਅੱਗੇ ਜਾਇਓ।
ਫੇਰ ਘੁੰਮ ਫਿਰ ਕੇ ਆਓ।
ਪਹਿਲਾਂ ਪਾਉਂਟਾ ਸਾਹਿਬ ਮੱਥਾ ਟੇਕ ਕੇ ਗੁਰੂ ਘਰ ਦਰਸ਼ਨ ਕਰਕੇ।
ਆਪਾਂ ਅੰਦਰ ਜਾ ਕੇ ਦੇਖਦੇ ਹਾਂ ਹੁਣ ਗੱਡੀ ਦਾ ਕੀ ਕਰਦੇ ਪਏ ਨੇ ਉਹ।
ਉਹ ਜਿੱਧਰ ਗਿਆ ਬੰਦਾ ਉੱਧਰ।
ਤੇ ਗੱਡੀ ਠੀਕ ਹੋ ਚੁੱਕੀ ਆ ਜੀ, ਤੇ ਹੁਣ ਆਪਾਂ ਚੱਲਾਂਗੇ ਜਾਂ ਤੇ ਪੰਜੋਖੜਾ ਸਾਹਿਬ ਛਕਾਂਗੇ ਪ੍ਰਸ਼ਾਦਾ ਤੇ ਜਾਂ ਫਿਰ ਕਿਸੇ ਢਾਬੇ ਤੇ ਛਕਾਂਗੇ, ਦੇਖਦੇ ਆ। ਬਾਕੀ ਹੁਣ ਟਰਾਈ ਲੈਣ ਗਏ ਹੋਏ ਨੇ, ਟਰਾਈ ਠੀਕ ਹੈ, ਆਉਣਗੇ ਤੇ ਚੱਲਦੇ ਆ।
ਗੁਰਦੁਆਰਾ ਸ਼੍ਰੀ ਪੰਜੋਖਰਾ ਸਾਹਿਬ ਪਾਤਸ਼ਾਹੀ ਅੱਠਵੀਂ ਪਹੁੰਚ ਚੁੱਕੇ ਹਾਂ
ਭੁੱਖ ਬਹੁਤ ਲੱਗੀ, ਟੂ ਮੱਚ। ਤੇ ਆਪਾਂ ਹੁਣ ਦਰਸ਼ਨ ਮੇਲੇ ਕਰਾਂਗੇ।
ਠੀਕ ਹੈ ਜੀ। ਪਿਛਲੀ ਵਾਰ ਵੀ ਆਏ ਸੀਗੇ ਜਦੋਂ ਗਏ ਸੀ ਪਾਉਂਟਾ ਸਾਹਿਬ, ਉਹ ਉਧਰਲੇ ਗੇਟ ਤੇ ਆਏ ਸੀਗੇ, ਇਸ ਵਾਰ ਆਹ ਵਾਲੇ ਗੇਟ ਤੇ ਆਏ ਆ ਤੇ ਦਰਸ਼ਨ ਦੀਦਾਰੇ ਕਰਦੇ ਆ। ਤੇ
ਪਾ ਲਓ, ਪਾ ਲਓ।
ਫਰਸ਼ ਗਰਮ ਆ ਬਹੁਤ ਜ਼ਿਆਦਾ, ਧੁੱਪ ਵੀ ਤੇਜ਼ ਆ। ਹੁਣ ਆਪਾਂ ਦਰਸ਼ਨ ਕਰਕੇ ਇਧਰੋਂ ਚਾਲੇ ਪਾਤੇ ਨੇ, ਹੁਣ ਆਪਾਂ ਜਾਵਾਂਗੇ ਪਾਉਂਟਾ ਸਾਹਿਬ, ਰੁਕਾਂਗੇ। ਪ੍ਰਸ਼ਾਦਾ ਪਾਣੀ ਛਕ ਲਿਆ ਤੇ ਜੁੜੇ ਰਹੋ। ਇਹਦਾ ਨੈਕਸਟ ਪਾਰਟ ਵੀ ਆਊਗਾ, ਦੋ ਤਿੰਨ ਵਲੋਗ ਆਉਣਗੇ, ਮਸੂਰੀ ਦਾ ਵੀ, ਪਾਉਂਟਾ ਸਾਹਿਬ ਦਾ ਵੀ ਅਲੱਗ। ਆਪਾਂ ਹੁਣ ਪਹੁੰਚ ਚੁੱਕੇ ਹਾਂ ਜੀ ਪਾਉਂਟਾ ਸਾਹਿਬ ਦੇ ਬਿਲਕੁਲ ਨਜ਼ਦੀਕ, 30-35 ਕਿਲੋਮੀਟਰ ਰਹਿ ਗਿਆ ਬਸ ਸਾਰਾ। ਤੇ ਹੁਣ ਚਾਹ ਪੀ ਲਈਏ, ਰੋਟੀ। ਮੈਂ ਅੱਜ ਆਪਾਂ ਅੱਜ ਖਾਣੀ ਹੈ ਮੈਗੀ, ਪਹਾੜਾਂ ਦੀ ਮੈਗੀ ਬਹੁਤ ਫੇਮਸ ਆ, ਮੈਗੀ ਖਾਵਾਂਗੇ। ਤੇ ਆਪਾਂ ਸਾਰੇ ਬੈਠੇ ਆ ਇੱਧਰ, ਪਾਪਾ ਹੁਣੀ ਬਾਹਰ ਬੈਠੇ ਨੇ, ਗੱਡੀਆਂ ਲਾਤੀਆਂ। ਅੱਜ ਨਾ ਦੀਦੀ ਕੀ ਹੋਇਆ ਅੱਜ? ਕੀ ਹੋਇਆ? ਬਾਂਦਰ ਚੱਕ ਕੇ ਲੈ ਗਿਆ ਤੇਰੀ ਇੱਥੇ। ਦੀਦੀ ਦੇ ਚਿਪਸ ਜੇ ਚੱਕ ਕੇ ਲੈ ਗਿਆ ਬਾਂਦਰ, ਝਪੱਟਾ ਮਾਰ ਗਿਆ। ਹਾਂ ਵੀ ਹਰਮਨ, ਕਿਹੋ ਜਿਹਾ ਜਾ ਰਿਹਾ ਸਫ਼ਰ?
ਮੇਰਾ ਵਧੀਆ, ਘਬਰਾਹਟ ਨਹੀਂ ਹੋਈ ਹਲੇ ਤੱਕ।
ਮੈਨੂੰ ਹੁਣ ਹੋ ਰਹੀ ਹੈ ਥੋੜੀ ਜਿਹੀ, ਥੋੜੀ ਜਿਹੀ ਸਿਹਤ ਮੇਰੀ ਢਿੱਲੀ ਆ।
ਇਹਨਾਂ 'ਚ ਬੈਠ ਜਾਊਗਾ ਤੂੰ ਲੈ।
ਆ ਪੰਮਾ ਡੋਨ, ਪੰਮਾ ਡੋਨ, ਹੈਲੋ ਕਰ। ਹੁਣ ਜਾ ਕੇ ਕਰਾਂਗੇ ਦਰਸ਼ਨ ਦੀਦਾਰੇ ਸ਼੍ਰੀ ਪਾਉਂਟਾ ਸਾਹਿਬ।
ਫਾਈਨਲੀ।
ਲਓ ਜੀ, ਆਪਾਂ ਹੁਣ ਪਹੁੰਚ ਚੁੱਕੇ ਹਾਂ ਸ਼੍ਰੀ ਪਾਉਂਟਾ ਸਾਹਿਬ, ਪਾਤਸ਼ਾਹੀ ਦਸਵੀਂ। ਹੁਣ ਆਪਾਂ ਪਹਿਲਾਂ ਕਮਰਾ ਜਾ ਕੇ ਦੇਖ ਕੇ ਆਉਂਦੇ ਹਾਂ, ਫੇਰ ਸਮਾਨ ਵਗੈਰਾ ਰੱਖ ਕੇ ਤੇ ਫੇਰ ਚੱਲਦੇ ਹਾਂ ਦਰਸ਼ਨ ਕਰਨ ਤੇ ਤੁਹਾਨੂੰ ਵੀ ਕਰਾਉਂਦੇ ਹਾਂ ਜੀ। ਕਮਰਾ ਆਪਾਂ ਨੂੰ ਮਿਲ ਚੁੱਕਿਆ। ਆਪਣਾ ਹੈ ਕਮਰਾ ਲੰਗਰ ਹਾਲ ਦੇ ਬਿਲਕੁਲ ਉੱਪਰ 11 ਨੰਬਰ, ਠੀਕ ਹੈ। ਤੇ ਹੁਣ ਚੱਲਿਆ ਥੱਲੇ ਮੰਮਾ ਨੂੰ ਲੈਣ। ਕਮਰਾ ਵਧੀਆ, ਏਸੀ ਉਸੀ ਲੱਗੇ ਹੋਏ ਨੇ, ਪਰ ਬਾਥਰੂਮ ਅਟੈਚ ਨਹੀਂ ਹੈਗੇ, ਉਹ ਸੈਪਰੇਟ ਨੇ। ਇੱਧਰ ਗੱਤਕੇ ਦੀ ਕਲਾਸਾਂ ਚੱਲਦੀਆਂ ਪਈਆਂ, ਚੜ੍ਹਦੀ ਕਲਾ। ਬੈਗ ਚੱਕ ਲਏ ਜੀ, ਕੱਪੜੇ ਕੱਢ ਲਏ ਜਿਹੜੇ ਜਿਹੜੇ ਚਾਹੀਦੇ ਸੀਗੇ, ਹਨਾ। ਤੇ ਹੁਣ ਆਪਾਂ ਚੱਲੇ ਹਾਂ ਰੂਮ ਵਿੱਚ। ਆਪਾਂ ਹੁਣ ਸ਼ਾਇਦ ਦਰਸ਼ਨ ਨਹੀਂ ਕਰਨੇ ਹੈਗੇ ਕਿਉਂਕਿ ਸੁੱਖਾਸਨ ਸਾਹਿਬ ਹੋ ਚੁੱਕਿਆ, ਠੀਕ ਹੈ। ਤੇ ਹੁਣ ਸਵੇਰੇ ਤਿਆਰ ਬਰ ਤਿਆਰ ਹੋ ਕੇ ਫਿਰ ਸਵੇਰੇ ਕਰਾਂਗੇ ਦਰਸ਼ਨ। ਤੇ ਹੁਣ ਬਸ ਕਮਰਿਆਂ 'ਚ ਜਾ ਕੇ ਸੁੱਖ ਲੈਂਦੇ ਹਾਂ, ਜੁੜੇ ਰਹੋ। ਰਾਤ ਦੇ 11:30 ਹੋ ਗਏ ਨੇ ਤੇ ਆਪਾਂ ਹੁਣ ਆਏ ਆ ਪ੍ਰਸ਼ਾਦਾ ਛਕਣ ਲੰਗਰ ਹਾਲ। ਇੱਧਰ ਦਰਬਾਰ ਹੈ, ਛਕਦੇ ਆ ਪ੍ਰਸ਼ਾਦਾ।
ਲਾਜ਼ਮੀ ਹੋਏਗਾ।